ਇਹ ਜਿਹੜੇ ਆਉਣ ਵਾਲੀ 14 ਤਰੀਕ ਨੂੰ, 14 ਦਸੰਬਰ ਨੂੰ ਬਲਾਕ ਸੰਮਤੀ ਦੇ ਜ਼ਿਲ੍ਹਾ ਪ੍ਰੀਸ਼ਦ ਇਲੈਕਸ਼ਨ ਹੋ ਰਹੀਆਂ, ਉਹਦੇ ਸਬੰਧ ਦੇ ਵਿੱਚ ਅੱਜ ਘਨੌਰ ਪੁਲਿਸ ਵੱਲੋਂ ਆਪਣੇ ਮਾਨਯੋਗ ਸਾਡੇ ਐਸਐਸਪੀ ਸਾਹਿਬ ਪਟਿਆਲਾ ਜੀ ਦੇ ਹੁਕਮ ਅਨੁਸਾਰ ਇੱਕ ਫਲੈਗ ਮਾਰਚ ਘਨੌਰ ਦੇ ਏਰੀਏ 'ਚ ਕੱਢੀ ਜਾ ਰਹੀ ਹੈ, ਜੋ ਮੇਰੇ ਨਾਲ ਐਸਐਚਓ ਸ਼ੰਭੂ, ਐਸਐਚਓ ਖੇੜੀ ਗੰਡਿਆ, ਐਸਐਚਓ ਘਨੌਰ ਤੇ ਨਾਲ ਇਹਨਾਂ ਦੀ ਫੋਰਸ ਹੈ। ਅਸੀਂ ਅੱਜ ਹੁਣ ਖੇੜੀ ਗੰਡਿਆ ਦੇ ਏਰੀਏ, ਸੈਦ ਖੇੜੀ ਤੇ ਹੋਰ ਪਿੰਡਾਂ 'ਚ, ਹਰਪਾਲਪੁਰ ਵਗੈਰਾ, ਇਹਨਾਂ ਪਿੰਡਾਂ 'ਚ ਫਲੈਗ ਮਾਰਚ ਕਰ ਰਹੇ ਹਾਂ। ਫਿਰ ਘਨੌਰ ਵੀ ਜਾਣਾ ਅਸੀਂ। ਇਹ ਮੈਂ ਦੱਸਣਾ ਚਾਹੁੰਦਾ ਸਾਰਿਆਂ ਨੂੰ ਵੀ ਜਿਹੜੀ ਪੁਲਿਸ ਹੈ, ਲੋਕਾਂ ਦੀ ਜਾਨ ਤੇ ਮਾਲ ਦੀ ਰੱਖਿਆ ਲਈ ਤਤਪਰ ਹਾਜ਼ਰ ਹੈ, ਦਿਨ ਰਾਤ ਹਾਜ਼ਰ ਹੈ। ਤੇ ਸਾਰੇ ਜਿਹੜੇ ਇੰਡੀਆ ਦੇ ਜਿਹੜੇ ਆਪਣੇ ਨਾਗਰਿਕ ਨੇ, ਉਹਨਾਂ ਨੂੰ ਆਪਣੀ ਵੋਟ ਦੇਣ ਦਾ ਹੱਕ ਹਾਸਲ ਹੈ। ਤੇ ਸਾਰਿਆਂ ਨੂੰ ਇਹ ਪੰਜਾਬ ਪੁਲਿਸ ਵੱਲੋਂ, ਪਟਿਆਲਾ ਪੁਲਿਸ ਵੱਲੋਂ ਇਹ ਸਾਡਾ ਆਸ਼ਵਾਸਨ ਹੈ ਵੀ ਤੁਸੀਂ 14 ਤਰੀਕ ਨੂੰ ਆਪਣੇ ਆਪਣੇ ਵੋਟ ਦਾ ਜਿਹੜਾ ਅਧਿਕਾਰ ਹੈ, ਉਹਨੂੰ ਜਾ ਕੇ ਤੁਸੀਂ ਪਾਓ। ਤੇ ਜਿਹੜੇ ਮਾੜੇ ਅਨਸਰ ਹੈ, ਇਹ ਸਿਰਫ ਉਹਨਾਂ ਨੂੰ ਹੈ ਵੀ ਉਹਨਾਂ ਨੂੰ ਪਤਾ ਲੱਗ ਜੇ ਵੀ ਪੁਲਿਸ ਆਪਣੇ ਏਰੀਆ 'ਚ ਪੈਟਰੋਲਿੰਗ ਕਰ ਰਹੀ ਹੈ, ਵੀ ਉਹ ਆਪਣਾ ਉਹ ਇੱਧਰ ਉੱਧਰ ਹੋ ਜਾਣ। ਨਹੀਂ, ਅਸੀਂ ਉਹਨਾਂ ਦੇ ਜਿਹੜੀ ਜੇ ਸ਼ਰਾਰਤ ਕਰਨਗੇ, ਅਸੀਂ ਸਖਤ ਤੋਂ ਸਖਤ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਊਗੀ ਤੇ ਲੋਕਾਂ ਦਾ ਜਿਹੜਾ ਜਾਨ ਤੇ ਮਾਲ ਦੀ ਰੱਖਿਆ ਕੀਤੀ ਜਾਊਗੀ। ਫੋਰਸ ਤਾਂ ਦੇਖੋ ਸਿਕਿਉਰਿਟੀ ਵੱਲੋਂ ਲੱਗਣੀ ਹੈ, ਘੱਟੋ ਘੱਟ 400-500 ਬੰਦਾ ਲੱਗੇਗਾ। ਬਾਕੀ ਹਜੇ ਉਹਦਾ ਫੋਰਸ ਦਾ ਆਉਣਾ, ਹਰ ਬੂਥ ਤੇ ਜਿਹੜਾ ਨਾਰਮਲ ਬੂਥ ਹੈ ਜਾਂ ਜਿਹੜਾ ਸੈਂਸਿਟਿਵ ਹੈ, ਜਿਹੜਾ ਹਾਈਪਰ ਸੈਂਸਿਟਿਵ ਹੈ, ਉਹ ਹਿਸਾਬ ਨਾਲ ਇਹਨਾਂ ਦੀ ਰੇਸ਼ੋ ਹੁੰਦੀ ਹੈ, ਉਸ ਹਿਸਾਬ ਨਾਲ ਮਤਲਬ ਫੋਰਸ ਲੱਗੇਗੀ। ਸਾਡੇ ਟੋਟਲ 166 ਲੋਕੇਸ਼ਨ ਹੈ ਤੇ 248 ਪੋਲਿੰਗ ਬੂਥਸ ਨੇ, ਤੇ ਉਸ ਹਿਸਾਬ ਨਾਲ ਮਤਲਬ ਸਫੀਸ਼ੀਐਂਟ ਫੋਰਸ ਲੱਗੇਗੀ, ਪੈਟਰੋਲਿੰਗ ਪਾਰਟੀਆਂ ਵੀ ਲੱਗਣਗੀਆਂ, ਸੀਨੀਅਰ ਅਫਸਰ ਵੀ ਸਾਡੇ ਨਾਲ ਹੋਣਗੇ।
ਸੈਂਸਿਟਿਵ ਦੇਖੇ ਹੋਣੇ ਕਿਹੜੇ?
ਸੈਂਸਿਟਿਵ ਜੀ ਮੇਰੇ ਕੋਲੇ ਹੁਣ ਲਿਸਟ ਤਾਂ ਹੈ ਨਹੀਂ, ਮਤਲਬ ਘੱਟੋ ਘੱਟ 30-32 ਜਿਹੜੇ ਸੈਂਸਿਟਿਵ ਜਿਹੜੇ ਵੱਡੇ ਪਿੰਡ ਹੈ, ਜਿਵੇਂ ਸੈਦ ਖੇੜੀ ਹੋ ਗਿਆ, ਹੋਰ ਇੱਧਰ ਸ਼ੰਭੂ ਹੋ ਗਿਆ ਵੱਡਾ ਪਿੰਡ, ਘਨੌਰ ਹੈ, ਕੁਛ ਵੱਡੇ ਪਿੰਡ ਲੋਹ ਸਿੰਬਲੀ ਵਗੈਰਾ, ਉੱਥੇ ਜਿਹੜੀ ਫੋਰਸ ਵੱਧ ਲਾਈ ਜਾਏਗੀ। ਤੇ ਇਹ ਸਿਰਫ ਇਹੀ ਮਤਲਬ ਹੈ, ਇਹ ਲਗਾਤਾਰ ਜਿਹੜੀ ਫਲੈਗ ਮਾਰਚ ਹੈ ਸੀਨੀਅਰ ਅਫਸਰ ਹੁਕਮ ਮੁਤਾਬਕ ਚੱਲਦੀ ਰਹੇਗੀ, ਤਾਂ ਕਿ ਜਿਹੜੇ ਮਾੜੇ ਅਨਸਰ ਏਰੀਆ ਛੱਡ ਕੇ ਭੱਜ ਜਾਣ ਤੇ ਜਿਹੜੇ ਆਮ ਲੋਕ ਹੈ ਜਿਹੜੇ, ਉਹ ਸ਼ਾਂਤੀ ਨਾਲ ਆਪਣਾ ਮਤਲਬ ਜਿਹੜੀ ਵੋਟ ਦਾ ਆਪਣਾ ਅਧਿਕਾਰ ਦੀ ਵਰਤੋਂ ਕਰਨ।
ਸਰ, ਜਿਹੜੇ ਆਮ ਵੋਟਰ ਹੈਗੇ ਆ, ਤੁਸੀਂ ਉਹਨਾਂ ਨੂੰ ਫਿਰ ਕੀ ਸੁਨੇਹਾ ਦੇਣਾ ਚਾਹ ਰਹੇ ਹੋ ਜੀ?
ਉਹਨਾਂ ਨੂੰ ਇਹੀ ਸੁਨੇਹਾ ਹੈ ਜੀ ਵੀ ਆਪਣੀ ਜਿਹੜਾ ਇਹ 14 ਤਰੀਕ ਨੂੰ ਇਲੈਕਸ਼ਨ ਆ ਰਹੀ ਹੈ, VOTING ਹੋਣੀ ਹੈ, ਉਦਣ ਆਪਣਾ ਵੋਟ ਦਾ ਹੱਕ ਆਪਣਾ ਜਾ ਕੇ ਵੋਟ ਪਾਉਣ ਤੇ ਉਹ ਕਿਸੇ ਕਿਸਮ ਦੀ ਘਬਰਾਉਣ ਦੀ ਲੋੜ ਨਹੀਂ ਹੈਗੀ ਤੇ ਅਸੀਂ ਉਹਨਾਂ ਦੀ ਜਾਨ ਤੇ ਮਾਲ ਦੀ ਰੱਖਿਆ ਲਈ ਦਿਨ ਰਾਤ ਹਾਜ਼ਰ ਹਾਂ। ਕਰ ਰਹੇ ਹਾਂ ਜੀ ਅਸੀਂ।
ਜਾ ਕੇ ਵੀ ਇਹੀ ਕੁਝ ਕਰਨਗੇ ਜੀ?
ਨਹੀਂ ਜੀ ਨਹੀਂ, ਅਸੀਂ 110 ਦੇ ਕਲੰਦਰੇ ਦਿੱਤੇ ਆ ਜੀ। ਜਿਹੜਾ ਰੂਲ ਹੈ 129 BNS ਹੋ ਗਿਆ ਹੁਣ, ਉਹਦੇ ਖਿਲਾਫ ਅਸੀਂ ਜਿਹੜੇ ਮਾੜੇ ਅਨਸਰ ਆ ਹਰ ਥਾਣਿਆਂ ਦੇ ਵਿੱਚ ਜਿਨ੍ਹਾਂ ਦੇ ਖਿਲਾਫ ਤਿੰਨ ਤਿੰਨ ਚਾਰ ਚਾਰ ਪਰਚੇ ਨੇ, ਉਹਨਾਂ ਦੇ ਖਿਲਾਫ ਅਸੀਂ ਜੋ ਪ੍ਰੀਵੈਂਟਿਵ ਐਕਸ਼ਨ ਆ ਉਹ ਆਲਰੇਡੀ ਲੈ ਰਹੇ ਨੇ ਤੇ ਅੱਗੋਂ ਵੀ ਚੱਲਦਾ ਰਹੇਗਾ। ਵਾਸਤੇ ਜੀ ਨਸ਼ੇ ਦੇ ਵਾਸਤੇ ਅਸੀਂ ਸਰਚ ਆਪਰੇਸ਼ਨ ਚੱਲ ਰਹੇ ਨੇ। ਅੱਜ ਸਵੇਰੇ ਸਾਡਾ ਕਾਸੋ ਸੀਗਾ ਜੀ, ਕੋਰਡਨ ਸਰਚ ਆਪਰੇਸ਼ਨ, ਤੇ ਲਗਾਤਾਰ ਚੱਲ ਰਹੇ ਨੇ ਤੇ ਅਸੀਂ ਜਿਹੜੇ ਇਹ ਬੰਦੇ ਨੇ, ਜਿਹੜੇ ਪੈਡਲਰ ਨੇ, ਉਹਨਾਂ ਤੇ ਕਾਰਵਾਈ ਵੀ ਕੀਤੀ ਹੈ। ਅਸੀਂ ਰੋਜ਼ ਹੀ ਇੱਕ ਅੱਧਾ ਮਤਲਬ ਏਰੀਏ 'ਚ ਜਦੋਂ ਸਾਨੂੰ ਪਤਾ ਲੱਗਦਾ ਅਸੀਂ FIR ਦਰਜ ਕਰ ਰਹੇ ਹਾਂ। ਫਲੈਗ ਮਾਰਚ ਪਹਿਲਾਂ ਸੈਦਖੇੜੀ ਦੇ ਪਿੰਡਾਂ 'ਚੋਂ ਨਿਕਲੇਗਾ ਜੀ, ਫਿਰ ਅਸੀਂ ਘਨੌਰ ਸ਼ਹਿਰ ਦੇ ਵਿੱਚ ਲਾਵਾਂਗੇ, ਉਹਦੇ ਨਾਲ ਨਾਲ ਦੇ ਪਿੰਡ ਨੇ, ਤੇ ਫਿਰ ਅਸੀਂ ਸ਼ੰਭੂ ਬਲਾਕ ਜਾਵਾਂਗੇ ਜੀ।